ਮਾਂ ਵਰਗਾ ਕਣ ਛਾਵਾਂ ਬੂਟਾ ਨਜ਼ਰ ਨਾ ਆਵੇ ਜੀ, ਜਿਸ ਤੋਂ ਲੈ ਕੇ ਛਾਵਾਂ ਰੱਬ ਵੀ ਸੁਰਗ ਬਣਾਵੇ ਜੀ। ਜਿਸ ਤੋਂ ਲੈ ਕੇ ਛਾਵਾਂ ਰੱਬ ਵੀ ਸੁਰਗ ਬਣਾਵੇ ਜੀ।
ਰੱਬ ਦੀ ਮੂਰਤ ਮਾਤਾ, ਗੱਲ ਇਹ ਕਈ ਦਨਾਵਾਂ ਦੀ, ਸੁਰਗਾਂ ਨਾਲੋਂ ਠੰਡੀ ਛਾਂ ਹੁੰਦੀ ਹੈ ਮਾਵਾਂ ਦੀ। ਸੁਰਗਾਂ ਨਾਲੋਂ ਠੰਡੀ ਛਾਂ ਹੁੰਦੀ ਹੈ ਮਾਵਾਂ ਦੀ।
ਹਾਂ, ਮਾਂ ਵਰਗਾ ਕਣ ਛਾਵਾਂ ਬੂਟਾ ਨਜ਼ਰ ਨਾ ਆਵੇ ਜੀ, ਜਿਸ ਤੋਂ ਲੈ ਕੇ ਛਾਵਾਂ ਰੱਬ ਵੀ ਸੁਰਗ ਬਣਾਵੇ ਜੀ। ਜਿਸ ਤੋਂ ਲੈ ਕੇ ਛਾਵਾਂ ਰੱਬ ਵੀ ਸੁਰਗ ਬਣਾਵੇ ਜੀ।
ਰੱਬ ਦੀ ਮੂਰਤ ਮਾਤਾ, ਗੱਲ ਇਹ ਕਈ ਦਨਾਵਾਂ ਦੀ, ਸੁਰਗਾਂ ਨਾਲੋਂ ਠੰਡੀ ਛਾਂ ਹੁੰਦੀ ਹੈ ਮਾਵਾਂ ਦੀ। ਸੁਰਗਾਂ ਨਾਲੋਂ ਠੰਡੀ ਛਾਂ ਹੁੰਦੀ ਹੈ ਮਾਵਾਂ ਦੀ।
ਹਾਂ, ਸਾਰੇ ਰਿਸ਼ਤੇ ਜਗ ਦੇ ਭਾਵੇਂ ਹੈ ਅਣਮੁੱਲੇ ਜੀ, ਮਾਂ ਦੀ ਮਮਤਾ ਸਾਵੇਂ ਨਾ ਕੋਈ ਰਿਸ਼ਤਾ ਤੁੱਲੇ ਜੀ। ਮਾਂ ਦੀ ਮਮਤਾ ਸਾਵੇਂ ਨਾ ਕੋਈ ਰਿਸ਼ਤਾ ਤੁੱਲੇ ਜੀ।
ਉਹ ਸਾਖੀ ਪੜ੍ਹ ਲਓ ਭਾਵੇਂ ਕਿੰਨਿਆਂ ਵੇਦ ਕਥਾਵਾਂ ਦੀ, ਸੁਰਗਾਂ ਨਾਲੋਂ ਠੰਡੀ ਛਾਂ ਹੁੰਦੀ ਹੈ ਮਾਵਾਂ ਦੀ। ਸੁਰਗਾਂ ਨਾਲੋਂ ਠੰਡੀ ਛਾਂ ਹੁੰਦੀ ਹੈ ਮਾਵਾਂ ਦੀ।
ਹਾਂ, ਸੁੱਕੇ ਥਾਂ ਤੇ ਬੱਚੇ ਖੁਦ ਗਿੱਲੇ ਤੇ ਪੈਂਦੀ ਏ, ਸੁਖੀ ਵਸੇ ਪੁੱਤ ਮੇਰਾ ਇਹੋ ਸੁਪਨੇ ਲੈਂਦੀ ਏ। ਸੁਖੀ ਵਸੇ ਪੁੱਤ ਮੇਰਾ ਇਹੋ ਸੁਪਨੇ ਲੈਂਦੀ ਏ।
ਓ ਝੜੀ ਲਗਾਵੇ ਬੱਚਿਆਂ ਖਾਤਰ ਮਾਂ ਦੁਆਵਾਂ ਦੀ, ਸੁਰਗਾਂ ਨਾਲੋਂ ਠੰਡੀ ਛਾਂ ਹੁੰਦੀ ਹੈ ਮਾਵਾਂ ਦੀ। ਝੜੀ ਲਗਾਵੇ ਬੱਚਿਆਂ ਖਾਤਰ ਮਾਂ ਦੁਆਵਾਂ ਦੀ, ਸੁਰਗਾਂ ਨਾਲੋਂ ਠੰਡੀ ਛਾਂ ਹੁੰਦੀ ਹੈ ਮਾਵਾਂ ਦੀ। ਸੁਰਗਾਂ ਨਾਲੋਂ ਠੰਡੀ ਛਾਂ ਹੁੰਦੀ ਹੈ ਮਾਵਾਂ ਦੀ।
ਓ ਜਾਗ ਜਾਗ ਕੇ ਰਾਤਾਂ ਭਾਵੇਂ ਆਪ ਲੰਘਾਉਂਦੀ ਏ, ਮਾਂ ਦੀ ਗੋਦੀ ਵਰਗੀ ਨੀਂਦ ਕਿਤੇ ਨਾ ਆਉਂਦੀ ਏ। ਜਾਗ ਜਾਗ ਕੇ ਰਾਤਾਂ ਭਾਵੇਂ ਆਪ ਲੰਘਾਉਂਦੀ ਏ, ਮਾਂ ਦੀ ਗੋਦੀ ਵਰਗੀ ਨੀਂਦ ਕਿਤੇ ਨਾ ਆਉਂਦੀ ਏ। ਮਾਂ ਦੀ ਗੋਦੀ ਵਰਗੀ ਨੀਂਦ ਕਿਤੇ ਨਾ ਆਉਂਦੀ ਏ।
ਮੇਰੀ ਮਾਂ ਮੇਰੀ ਹੁੰਦੀ ਬਹਿਸ ਪਰਾਵਾਂ ਦੀ। ਸੁਰਗਾਂ ਨਾਲੋਂ ਠੰਡੀ ਛਾਂ ਹੁੰਦੀ ਹੈ ਮਾਵਾਂ ਦੀ। ਸੁਰਗਾਂ ਨਾਲੋਂ ਠੰਡੀ ਛਾਂ ਹੁੰਦੀ ਹੈ ਮਾਵਾਂ ਦੀ।
ਹਾਂ, ਮੰਗ ਮੰਗ ਕੇ ਰੱਬ ਦੇ ਕੋਲੋਂ ਪੁੱਤਰ ਲੈ ਲਏ ਨੇ, ਬੱਚਿਆਂ ਦੇ ਸਭ ਦੁੱਖੜੇ ਮਾਵਾਂ ਸਿਰ ਤੇ ਸਹਿ ਲਏ ਨੇ। ਬੱਚਿਆਂ ਦੇ ਸਭ ਦੁੱਖੜੇ ਮਾਵਾਂ ਸਿਰ ਤੇ ਸਹਿ ਲਏ ਨੇ।
ਉਹ ਵੇਖ ਬੱਚੇ ਨੂੰ ਚੱਲਦੀ ਮਾਲਾ ਮਾਂ ਦਿਆਂ ਸਾਵਾਂ ਦੀ। ਸੁਰਗਾਂ ਨਾਲੋਂ ਠੰਡੀ ਛਾਂ ਹੁੰਦੀ ਹੈ ਮਾਵਾਂ ਦੀ। ਸੁਰਗਾਂ ਨਾਲੋਂ ਠੰਡੀ ਛਾਂ ਹੁੰਦੀ ਹੈ ਮਾਵਾਂ ਦੀ।
ਹਾਂ, ਪੁੱਤ ਕਪੁੱਤਰ ਬਣਦੇ ਮਾਵਾਂ ਮਾਵਾਂ ਰਹਿੰਦੀਆਂ ਨੇ, ਸੌ ਔਗਣ ਵੀ ਬੱਚਿਆਂ ਦੇ ਮਾਵਾਂ ਕੱਜ ਲੈਂਦੀਆਂ ਨੇ। ਸੌ ਔਗਣ ਵੀ ਬੱਚਿਆਂ ਦੇ ਮਾਵਾਂ ਕੱਜ ਲੈਂਦੀਆਂ ਨੇ।
ਬੱਚਿਆਂ ਦੇ ਨਾਲ ਡੋਰੀ ਮਾਂ ਦੀਆਂ ਗਮੀਆਂ ਚਾਵਾਂ ਦੀ। ਸੁਰਗਾਂ ਨਾਲੋਂ ਠੰਡੀ ਛਾਂ ਹੁੰਦੀ ਹੈ ਮਾਵਾਂ ਦੀ। ਸੁਰਗਾਂ ਨਾਲੋਂ ਠੰਡੀ ਛਾਂ ਹੁੰਦੀ ਹੈ ਮਾਵਾਂ ਦੀ।
ਹਾਂ, ਮਹਿਮਾ ਆਖੇ ਰੱਬਾ ਕਾਹਤੋਂ ਕਹਿਰ ਕਮਾਨਾ ਏ, ਬੱਚਿਆਂ ਕੋਲੋਂ ਖੋਹ ਕੇ ਮਾਵਾਂ ਕਿਉਂ ਲੈ ਜਾਨਾ ਏ। ਮਹਿਮਾ ਆਖੇ ਰੱਬਾ ਕਾਹਤੋਂ ਕਹਿਰ ਕਮਾਨਾ ਏ, ਬੱਚਿਆਂ ਕੋਲੋਂ ਖੋਹ ਕੇ ਮਾਵਾਂ ਕਿਉਂ ਲੈ ਜਾਨਾ ਏ। ਬੱਚਿਆਂ ਕੋਲੋਂ ਖੋਹ ਕੇ ਮਾਵਾਂ ਕਿਉਂ ਲੈ ਜਾਨਾ ਏ।
ਓ ਸ਼ੇਰ ਸ਼ਰਨ ਕੈ ਲੋੜ ਸਦਾ ਏ, ਸ਼ੇਰ ਸ਼ਰਨ ਕੈ ਲੋੜ ਸਦਾ ਏ ਠੰਡੀਆਂ ਛਾਵਾਂ ਦੀ। ਸੁਰਗਾਂ ਨਾਲੋਂ ਠੰਡੀ ਛਾਂ ਹੁੰਦੀ ਹੈ ਮਾਵਾਂ ਦੀ। ਸੁਰਗਾਂ ਨਾਲੋਂ ਠੰਡੀ ਛਾਂ ਹੁੰਦੀ ਹੈ ਮਾਵਾਂ ਦੀ। ਸੁਰਗਾਂ ਨਾਲੋਂ ਠੰਡੀ ਛਾਂ ਹੁੰਦੀ ਹੈ
ਮਾਵਾਂ ਦੀ।